Australia, New Zealand, Spain, Austria, ਇਹਨਾਂ ਦੀ ਤਰ੍ਹਾਂ ਮੈਡੀਕਲੀ ਅਸਿਸਟਡ ਡਾਈਂਗ ਕੈਨੇਡਾ ਵਿੱਚ ਵੀ ਲੀਗਲ ਹੈ ਔਰ ਹੁਣ ਤਾਂ ਯੂਕੇ ਨੇ ਵੀ ਇਸ ਦੇ ਉੱਪਰ ਬਿੱਲ ਪਾਸ ਕਰਤਾ ਹੈ। ਮੈਡੀਕਲੀ ਅਸਿਸਟਡ ਡਾਈਂਗ, ਇਹਦਾ ਮਤਲਬ ਇਹ ਹੁੰਦਾ ਜੀ ਕਿ ਕੈਨੇਡਾ ਦੇ ਵਿੱਚ ਜਿਹੜਾ ਕੋਈ ਅਡਲਟ ਬਹੁਤ ਜ਼ਿਆਦਾ ਕਿਸੇ ਬਿਮਾਰੀ ਤੋਂ, ਕ੍ਰੋਨਿਕ ਬਿਮਾਰੀ ਤੋਂ ਬਹੁਤ ਜ਼ਿਆਦਾ ਤੰਗ ਹੈ ਤੇ ਹੈਲਥ ਕੇਅਰ ਪ੍ਰੋਫੈਸ਼ਨਲਸ ਦੇਖ ਲੈਣ ਕਿ ਉਹਦੇ ਠੀਕ ਹੋਣ ਦੀ ਉਮੀਦ ਕੋਈ ਨਹੀਂ ਹੈਗੀ, ਲੇਕਿਨ ਉਹ ਸਫਰ ਬਹੁਤ ਜ਼ਿਆਦਾ ਕਰ ਰਿਹਾ, ਉਹਨੂੰ ਦਰਦ ਬਹੁਤ ਜ਼ਿਆਦਾ ਹੈ, ਉਹਦੀ ਜ਼ਿੰਦਗੀ ਜਿਹੜੀ ਆ ਉਹ ਠੀਕ ਨਹੀਂ ਹੈ, ਉਸ ਵਕਤ ਜੇ ਉਹ ਵਿਅਕਤੀ ਚਾਹੇ ਤਾਂ ਦੋ ਹੈਲਥ ਕੇਅਰ ਪ੍ਰੋਫੈਸ਼ਨਲਸ ਤੋਂ ਉਹ ਅਹ, ਜੇ ਪ੍ਰੋਵਾਈਡ ਕਰਦੇ ਪੇਪਰ ਵਰਕ ਕਿ ਮੈਂ ਆਪਣੇ ਵੋਲੰਟੀਅਰਲੀ ਮੌਤ ਨੂੰ ਗਲੇ ਲਗਾਉਣਾ ਚਾਹਣਾ, ਤਾਂ ਉਸ ਨੂੰ ਇਹ ਇਜਾਜ਼ਤ ਦੇ ਦਿੱਤੀ ਜਾਂਦੀ ਹੈ। ਸੋ ਵੈਸੇ ਹੁਣ ਤੱਕ ਤਾਂ ਇਹ ਗੱਲ ਠੀਕ ਹੈ, ਕਿਉਂਕਿ ਜਿਹੜੇ ਲੋਕ ਬਹੁਤ ਜ਼ਿਆਦਾ ਬੁਰੀ ਹਾਲਤ ਦੇ ਵਿੱਚ ਹੁੰਦੇ ਨੇ, ਜਿਨ੍ਹਾਂ ਦੇ ਪੇਨ ਬਹੁਤ ਹੁੰਦੀ ਹੈ, ਜਿਨ੍ਹਾਂ ਦੀ ਜ਼ਿੰਦਗੀ ਜਿਹੜੀ ਆ ਉਹ ਬਹੁਤ ਜ਼ਿਆਦਾ ਔਖੀ ਹੋ ਜਾਂਦੀ ਹੈ ਅਹ ਕਿਸੇ ਬਿਮਾਰੀ ਦੇ ਕਰਕੇ, ਜੇ ਉਹ ਵੋਲੰਟੀਅਰਲੀ ਮਰਨਾ ਚਾਹਣ ਤਾਂ ਸਰਕਾਰ ਕਹਿੰਦੀ ਹੈ ਠੀਕ ਹੈ। ਲੇਕਿਨ ਹੁਣ ਜਿਹੜੀ ਇੱਕ ਖਬਰ ਸਾਹਮਣੇ ਆਈ ਹੈ, ਉਹਦੇ ਨਾਲ ਇੱਕ ਕੁਐਸਚਨ ਮਾਰਕ ਬਣ ਗਿਆ। ਦੋ ਹਜ਼ਾਰ ਤੇਈ ਦੇ ਵਿੱਚ ਜਿੰਨੀਆਂ ਮੌਤਾਂ ਹੋਈਆਂ ਨੇ, ਉਹਦੇ ਵਿੱਚੋਂ ਚਾਰ ਪੁਆਇੰਟ ਸੱਤ ਪਰਸੈਂਟ ਵੋਲੰਟੀਅਰਲੀ ਲੋਕ ਜਿਹੜੇ ਨੇ ਉਹ ਮਰ ਰਹੇ ਨੇ, ਆਲਮੋਸਟ ਪੰਜ ਪਰਸੈਂਟ ਲੋਕ। ਸੋ ਜੇ ਆਪਾਂ ਗੱਲ ਕਰੀਏ, ਦੋ ਹਜ਼ਾਰ ਸੋਲਾਂ ਦੇ ਵਿੱਚ ਮੈਡੀਕਲੀ ਅਸਿਸਟਡ ਡਾਈਂਗ ਜਿਹੜੀ ਸੀ ਉਹ ਲੀਗਲ ਕੀਤੀ ਗਈ, ਉਸ ਤੋਂ ਬਾਅਦ ਇਹ ਚਲਨ ਜਿਹੜਾ ਹੈ ਉਹ ਜ਼ਿਆਦਾ ਵੇਖਿਆ ਗਿਆ। ਦੋ ਹਜ਼ਾਰ ਤੇਈ ਦੇ ਵਿੱਚ ਤਿੰਨ ਲੱਖ ਵੀਹ ਹਜ਼ਾਰ ਟੋਟਲ ਜਿਹੜੇ ਲੋਕ ਨੇ ਉਹਨਾਂ ਦੀ ਮੌਤ ਹੋਈ ਹੈ, ਉਹਦੇ ਵਿੱਚੋਂ ਪੰਦਰਾਂ ਹਜ਼ਾਰ ਤਿੰਨ ਸੌ ਲੋਕ ਜਿਹੜੇ ਨੇ ਉਹਨਾਂ ਨੇ ਆਪ ਚੂਜ਼ ਕੀਤਾ ਕਿ ਸਾਨੂੰ ਮਰਨ ਦੀ ਇਜਾਜ਼ਤ ਦਿੱਤੀ ਜਾਵੇ। ਹੁਣ ਸਰਕਾਰ ਇਸ ਗੱਲ ਨੂੰ ਸੋਚ ਰਹੀ ਹੈ ਕਿ ਐਡੀ ਵੱਡੀ ਗਿਣਤੀ ਤਾਂ ਅਸੀਂ ਨਹੀਂ ਸੀ ਸੋਚੀ ਹੈਗੀ, ਇਹ ਲੋਕ ਮੌਤ ਨੂੰ ਗਲੇ ਕਿਉਂ ਲਗਾ ਰਹੇ ਨੇ? ਹੁਣ ਉਹਦੇ ਵਿੱਚ ਜਿਹੜੀ ਅ, ਨਵੀਂ ਸਟੱਡੀ ਆਈ ਹੈ, ਉਹਨਾਂ ਨੇ ਕਿਹਾ ਜੀ ਜਿਹੜੀ ਐਵਰੇਜ ਏਜ ਹੈ, ਜਿਹੜੇ ਲੋਕਾਂ ਨੇ ਇਸ ਤਰ੍ਹਾਂ ਮੌਤ ਨੂੰ ਵੋਲੰਟੀਅਰਲੀ ਚੂਜ਼ ਕੀਤਾ, ਉਹਨਾਂ ਦੀ ਐਵਰੇਜ ਏਜ ਹੈ ਸਤੱਤਰ। ਸੋ ਮੇਬੀ ਉਹਦੇ ਵਿੱਚ ਪੰਜਾਹ ਸਾਲ ਦੇ ਲੋਕ ਵੀ ਹੋ ਸਕਦੇ ਆ, ਉਹਦੇ ਵਿੱਚ ਨੱਬੇ ਤੱਕ ਵੀ ਹੋ ਸਕਦੇ ਨੇ। ਸੋ ਨੱਬੇ ਪਰਸੈਂਟ ਜਿਹੜੇ ਪੰਦਰਾਂ ਹਜ਼ਾਰ ਦੀ ਮੌਤ ਹੋਈ ਹੈ, ਅਮ, ਜਿਨ੍ਹਾਂ ਨੇ ਮੌਤ ਨੂੰ ਗਲੇ ਲਗਾਇਆ, ਛਿਆਨਵੇਂ ਪਰਸੈਂਟ ਸਵੀਅਰ ਮੈਡੀਕਲ ਕੰਡੀਸ਼ਨਸ ਦੇ ਵਿੱਚ ਸੀਗੇ, ਜਿਨ੍ਹਾਂ ਨੂੰ ਕੈਂਸਰ ਸੀ। ਚਾਰ ਪਰਸੈਂਟ ਉਹ ਪੇਸ਼ੈਂਟ ਸੀ ਜਿਹੜੇ ਬਿਮਾਰ ਸੀ, ਬਹੁਤ ਲੰਬੇ ਸਮੇਂ ਤੋਂ ਬਿਮਾਰ ਸੀ, ਲੇਕਿਨ ਉਹਨਾਂ ਦੀ ਕੁਆਲਿਟੀ ਆਫ ਲਾਈਫ ਕੁਝ ਨਹੀਂ ਸੀ। ਔਰ ਹੁਣ ਜਿਹੜੀ ਗੱਲ ਹੈਲਥ ਕੈਨੇਡਾ ਨੇ ਫਿਗਰਸ ਇਸ਼ੂ ਕੀਤੇ ਨੇ, ਉਹ ਕਹਿੰਦੇ ਦੋ ਹਜ਼ਾਰ ਤੇਈ ਦੇ ਵਿੱਚ ਅਸਿਸਟਡ ਡਾਈਂਗ ਹੈ ਜਿਹੜੀ ਉਹ ਵੱਧ ਗਈ ਹੈ।
ਪਿਛਲੇ ਸਾਲ ਨਾਲੋਂ ਵੀ ਬਹੁਤ ਜ਼ਿਆਦਾ ਵੱਧ ਗਈ ਹੈ। ਔਰ ਨਾਲ ਇਹ ਵੀ ਦੱਸਿਆ ਗਿਆ, ਉਹ ਕਹਿੰਦੇ ਜੀ ਕਿਹੜੇ ਰੇਸ ਦੇ ਲੋਕ ਨੇ, ਕਿਹੜੇ ਲੋਕ ਨੇ ਜਿਹੜੇ ਜ਼ਿਆਦਾ ਵੋਲੰਟੀਅਰਲੀ ਚਾਹੁੰਦੇ ਨੇ ਕਿ ਅਸੀਂ ਮਰ ਜਾਈਏ। ਛਿਆਨਵੇਂ ਪਰਸੈਂਟ ਉਹਦੇ ਵਿੱਚ ਗੋਰੇ ਨੇ, ਇੱਕ ਪੁਆਇੰਟ ਅੱਠ ਪਰਸੈਂਟ ਉਹਦੇ ਵਿੱਚ ਏਸ਼ੀਅਨ ਨੇ। ਗੋਰੇ ਛਿਆਨਵੇਂ ਪਰਸੈਂਟ ਜਿਹੜੇ ਨੇ ਪੰਦਰਾਂ ਹਜ਼ਾਰ ਤਿੰਨ ਸੌ ਦੇ ਵਿੱਚੋਂ, ਉਹ ਗੋਰੇ ਨੇ, ਲੇਕਿਨ ਕੈਨੇਡਾ ਦੇ ਵਿੱਚ ਗੋਰੇ ਸੱਤਰ ਪਰਸੈਂਟ ਨੇ ਔਰ ਛਿਆਨਵੇਂ ਪਰਸੈਂਟ ਨੇ ਇਸ ਸਟੱਡੀ ਦੇ ਵਿੱਚ ਜਿਹੜੇ ਪੰਦਰਾਂ ਹਜ਼ਾਰ ਤਿੰਨ ਸੌ ਲੋਕਾਂ ਨੇ ਚੂਜ਼ ਕੀਤਾ ਕਿ ਅਸੀਂ ਮਰਨਾ ਚਾਹੁੰਦੇ ਹਾਂ। ਏਸ਼ੀਅਨ ਇੱਕ ਪੁਆਇੰਟ ਅੱਠ ਪਰਸੈਂਟ ਨੇ। ਏਸ਼ੀਅਨ ਦੀ ਗਿਣਤੀ ਜਿਹੜੀ ਹੈ ਪੰਜ ਪੁਆਇੰਟ ਸੱਤ ਪਰਸੈਂਟ ਹੈ ਕੈਨੇਡਾ ਦੇ ਵਿੱਚ। ਔਰ ਸਭ ਤੋਂ ਜ਼ਿਆਦਾ ਲੋਕ ਜਿਹੜੇ ਮਰਨ ਵਾਸਤੇ ਵਿਲਿੰਗ ਸੀ, ਉਹ ਕਿਊਬੈਕ ਦੇ ਵਿੱਚੋਂ ਨੇ। ਹੁਣ ਕਿਊਬੈਕ ਦੀ ਸਰਕਾਰ ਜਿਹੜੀ ਹੈ, ਉਹ ਇਸ ਗੱਲ ਨੂੰ ਸੋਚ ਰਹੀ ਹੈ ਵੀ ਹੋ ਕੀ ਰਿਹਾ ਲੋਕਾਂ ਦੇ ਨਾਲ, ਲੋਕ ਮਰਨਾ ਕਿਉਂ ਚਾਹੁੰਦੇ ਨੇ? Canada is a beautiful country, ਲੋਕ ਕਿਉਂ ਇਸ ਤਰ੍ਹਾਂ ਸੋਚ ਰਹੇ ਨੇ? ਹਾਂ, ਜਿਹੜੇ ਮੈਡੀਕਲ ਕੰਡੀਸ਼ਨਸ ਨੇ ਕਈਆਂ ਦੀਆਂ, ਉਹ ਬਹੁਤ ਮਾੜੀਆਂ ਨੇ, ਇਹ ਗੱਲ ਮੰਨੀ ਜਾ ਸਕਦੀ ਹੈ। ਲੇਕਿਨ ਅਕਤੂਬਰ ਦੇ ਵਿੱਚ ਓਨਟਾਰੀਓ ਦੇ ਵਿੱਚ ਵੀ ਇੱਕ ਰਿਪੋਰਟ ਜਾਰੀ ਕੀਤੀ ਗਈ, ਬਹੁਤ ਸਾਰੇ ਕੰਟਰੋਵਰਸ਼ੀਅਲ ਕੇਸਿਸ ਜਿਹੜੇ ਸੀਗੇ ਉਹਦੇ ਉੱਪਰ ਗੱਲਾਂ ਬਾਤਾਂ ਹੋਈਆਂ। ਇੱਕ ਔਰਤ ਸੀ ਜੀ, ਪੰਜਾਹ ਸਾਲ ਦੀ ਔਰਤ, ਔਰ ਉਹਦੀ ਹਿਸਟਰੀ ਸੀ ਕਿ ਉਹ ਡਿਪਰੈਸ਼ਨ ਦੇ ਵਿੱਚ ਰਹਿੰਦੀ ਸੀ, ਉਹਨੂੰ ਸੁਸਾਈਡਲ ਥਾਟਸ ਆਉਂਦੇ ਸੀ ਵੀ ਮੈਂ ਮਰਨਾ ਚਾਹੁੰਦੀ ਆ, ਬਹੁਤ ਡਿਪਰੈਸ਼ਨ ਦੇ ਵਿੱਚ ਸੀ। ਪਰ ਉਹਨੂੰ ਅਜਿਹਾ ਕੋਈ ਘਰ ਨਹੀਂ ਮਿਲਿਆ ਜਿੱਥੇ ਉਹਦੀਆਂ ਮੈਡੀਕਲ ਨੀਡਸ ਪੂਰੀਆਂ ਹੋ ਜਾਣ ਤੇ ਉਸ ਦਾ ਜਿਹੜਾ ਹੈ ਉਹਨੂੰ ਇਹ ਵੋਲੰਟੀਅਰਲੀ ਡੈਥ ਨੂੰ ਉਹਦੀ ਗ੍ਰਾਂਟ ਕਰਤੀ ਗਈ। ਇੱਕ ਔਰਤ ਪੰਜਾਹ ਸਾਲ ਦੀ ਉਮਰ, ਠੀਕ ਹੈ ਉਹ ਮੈਡੀਕਲੀ ਥੋੜੀ ਜਿਹੀ ਸਿੱਕ ਹੈ, ਲੇਕਿਨ ਉਹਨੂੰ ਅਜਿਹਾ ਘਰ ਨਹੀਂ ਮਿਲਿਆ ਤਾਂ ਉਹਨੂੰ ਇਜਾਜ਼ਤ ਦਿੱਤੀ ਗਈ ਵੀ ਤੂੰ ਮਰ ਸਕਦੀ ਹੈ। ਇਹ ਥੋੜਾ ਜਿਹਾ ਔਡ ਨਹੀਂ ਲੱਗਦਾ? ਉਸ ਤੋਂ ਬਾਅਦ ਨੋਵਾ ਸਕੋਸ਼ੀਆ ਦਾ ਇੱਕ ਪੇਸ਼ੈਂਟ ਜਿਹੜਾ ਸੀਗਾ, ਉਹਦੀਆਂ ਸਰਜਰੀਜ਼ ਦੇ ਦੌਰਾਨ ਉਹਨੂੰ ਦੋ ਵਾਰੀ ਡਾਕਟਰਸ ਨੇ ਜਾਂ ਹੋਰ ਜਿਹੜੇ ਉੱਥੇ ਸਟਾਫ ਹੈ ਉਹਨੇ ਪੁੱਛਿਆ ਵੀ ਤੈਨੂੰ ਪਤਾ ਹੈ ਵੀ ਤੇਰੇ ਕੋਲੇ ਅਸਿਸਟਡ ਡਾਈਂਗ ਦੀ ਇੱਕ ਆਪਸ਼ਨ ਹੈ? ਔਰ ਉਹ ਪੇਸ਼ੈਂਟ ਕਹਿ ਰਿਹਾ, ਉਹ ਕਹਿੰਦਾ ਮੈਨੂੰ ਤੁਸੀਂ ਵਾਰੀ-ਵਾਰੀ ਇਹ ਪੁੱਛੀ ਜਾ ਰਹੇ ਹੋ ਵੀ ਤੂੰ ਮਰ ਵੀ ਸਕਦਾ ਹੈ, like why are you asking me again and again? ਔਰ ਬਹੁਤ ਸਾਰੇ ਲੋਕ ਕਹਿੰਦੇ due to lack of housing ਤੇ ਡਿਸੇਬਿਲਿਟੀ ਬੈਨੀਫਿਟਸ। ਕਈ ਲੋਕ ਨੇ ਜਿਨ੍ਹਾਂ ਨੂੰ ਡਿਸੇਬਿਲਿਟੀ ਬੈਨੀਫਿਟ ਨਹੀਂ ਮਿਲ ਰਹੇ ਹੈਗੇ, ਹਾਲਾਂਕਿ ਉਹ ਡਿਸੇਬਲ ਨੇ। ਕਈ ਲੋਕ ਨੇ ਜਿਨ੍ਹਾਂ ਨੂੰ ਜਿਸ ਤਰ੍ਹਾਂ ਦਾ ਘਰ ਚਾਹੀਦਾ ਹੈ ਵੀ ਉਹਦੇ ਵਿੱਚ ਜਿਹੜਾ ਈਜ਼ੀਲੀ ਐਂਟਰ ਹੋ ਜਾਈਏ, ਜਾਂ ਜਿਨ੍ਹਾਂ ਨੂੰ ਨਜ਼ਰ ਨਹੀਂ ਆਉਂਦਾ, ਜਾਂ ਜਿਹੜੇ ਵੀਲ ਚੇਅਰ ਦੇ ਉੱਪਰ ਨੇ, ਉਹ ਜਿਹਾ ਐਕਸੈਸ ਹੋਵੇ, ਉਹ ਨਹੀਂ ਹੈ, ਤਾਂ ਉਹਨਾਂ ਨੂੰ ਦੋ ਡਾਕਟਰਸ ਲਿਖ ਕੇ ਦੇ ਦੇ ਕਿ ਤੁਸੀਂ ਮਰ ਸਕਦੇ ਹੋ ਤਾਂ ਉਹ ਮਰ ਜਾਣਗੇ। This is not right.
ਇੱਕ ਕੇਸ B C ਦੇ ਵਿੱਚ ਹੁਣ ਸਾਹਮਣੇ ਆਇਆ ਜੀ, ਮੈਂਟਲ ਇਲਨੈਸ ਸੀ ਇੱਕ ਵਿਅਕਤੀ ਨੂੰ, ਬਾਈਪੋਲਰ ਡਿਸਆਰਡਰ ਸੀ, ਠੀਕ ਹੈ, ਉਹਦੇ ਕ੍ਰੋਨਿਕ ਬੈਕ ਪੇਨ ਵੀ ਸੀ, ਪਿੱਠ ਉਹਦੀ ਬਹੁਤ ਜ਼ਿਆਦਾ ਦੁਖਦੀ ਸੀ, ਲੇਕਿਨ ਉਸ ਨੇ ਅਹ, ਜਿਹੜੀ ਮੌਤ ਨੂੰ ਜਦੋਂ ਗਲੇ ਲਗਾਇਆ ਤਾਂ ਹੁਣ ਉਹਦੀ ਜਿਹੜੀ ਫੈਮਿਲੀ ਹੈ, ਉਹਨਾਂ ਨੇ ਪ੍ਰੋਵਿੰਸ਼ੀਅਲ ਤੇ ਫੈਡਰਲ ਸਰਕਾਰ ਦੋਨਾਂ ਦੇ ਉੱਤੇ ਸੂ ਕਰਤਾ ਹੈ। ਉਹ ਕਹਿੰਦੇ ਸਾਡੇ ਜਿਹੜਾ ਅਹ, ਸਾਡਾ ਫੈਮਿਲੀ ਮੈਂਬਰ ਸੀ, ਉਹ ਇਸ ਤਰ੍ਹਾਂ ਜਾਣਾ ਨਹੀਂ ਸੀ ਚਾਹੀਦਾ। ਜਦੋਂ ਉਹਨੂੰ ਮੈਂਟਲ ਇਲਨੈਸ ਸੀ, ਜਦੋਂ ਉਹਦਾ ਦਿਮਾਗ ਹੀ ਠੀਕ ਨਹੀਂ ਸੀਗਾ, ਜੇ ਮੈਂਟਲੀ ਇਲ ਸੀ ਉਹ, ਉਹਨੂੰ ਬਾਈਪੋਲਰ ਡਿਸਆਰਡਰ ਸੀ, ਉਹਨੂੰ ਤੁਸੀਂ ਗ੍ਰਾਂਟ ਕਿਵੇਂ ਕਰ ਸਕਦੇ ਹੋ? ਕੇਸ ਚੱਲੇਗਾ ਜੀ, ਹੁਣ ਅੱਗੇ ਜਾ ਕੇ ਹੋਏਗਾ ਕਿ ਇਹ ਤਾਂ ਗੋਡ ਨੋਜ਼, ਲੇਕਿਨ ਇੱਕ ਕੁਐਸਚਨ ਮਾਰਕ ਜ਼ਰੂਰ ਹੈ।